ਨਾਭਾ ਦੇ ਕਾਲਜ ਗਰਾਊਂਡ ਸੜਕ ਉੱਤੇ ਉਦੋਂ ਹਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਆਟੋ ਚਾਲਕ ਵੱਲੋਂ ਇੱਕਦਮ ਯੂ ਟਰਨ ਲੈਣ ਤੇ ਪਿੱਛੋਂ ਆ ਰਹੀ ਪੀਆਰਟੀਸੀ ਬੱਸ ਨੇ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਬੱਸ ਨੇ ਖੜ੍ਹੀ ਕਾਰ ਵਿੱਚ ਜਾ ਵੱਜੀ। ਜਦੋਂ ਬੱਸ ਕਾਰ ਵਿੱਚ ਵੱਜੀ ਤਾਂ ਮੌਕੇ ਤੇ ਕਾਰ ਦੇ ਨਾਲ ਨਾਲ ਖੜ੍ਹੀਆਂ ਰੇਹੜੀਆਂ ਵੀ ਨੁਕਸਾਨੀਆਂ ਗਈਆਂ ਅਤੇ ਮੌਕੇ ਤੇ ਆਪਸ ਵਿੱਚ ਲੋਕ ਹੱਥੋਂ ਪਾਈ ਵੀ ਹੁੰਦੇ ਹੋਏ ਦਿਖਾਈ ਦਿੱਤੇ। ਪੁਲਿਸ ਨੇ ਪਹੁੰਚ ਕੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾਇਆ ਤੇ ਬਣਦੀ ਕਾਰਵਾਈ ਦੀ ਗੱਲ ਆਖੀ। ਇਸ ਮੌਕੇ ਤੇ ਕਾਰ ਚਾਲਕ ਮਾਲਕ ਕਵਲਜੀਤ ਸਿੰਘ ਨੇ ਕਿਹਾ ਕਿ ਮੇਰੀ ਗੱਡੀ ਸਾਈਡ ਤੇ ਖੜ੍ਹੀ ਸੀ, ਪਿੱਛੋਂ ਲਿਆ ਕੇ ਬੱਸ ਡਰਾਈਵਰ ਨੇ ਗੱਡੀ ਦੇ ਵਿੱਚ ਟੱਕਰ ਮਾਰ ਦਿੱਤੀ, ਪਰ ਇਸ ਬੱਸ ਡਰਾਈਵਰ ਦਾ ਕੋਈ ਕਸੂਰ ਨਹੀਂ। ਆਟੋ ਚਾਲਕ ਨੇ ਇੱਕਦਮ ਯੂ ਟਰਨ ਲੈ ਲਿਆ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਅਤੇ ਮੇਰੀ ਗੱਡੀ ਬਿਲਕੁਲ ਚਕਨਾਚੂਰ ਹੋ ਗਈ। ਅਸੀਂ ਤਾਂ ਬਿਲਕੁਲ ਸਾਈਡ ਤੇ ਗੱਡੀ ਲਾ ਕੇ ਖੜ੍ਹੇ ਸੀ। ਇਸ ਮੌਕੇ ਤੇ ਪੀਆਰਟੀਸੀ ਬੱਸ ਡਰਾਈਵਰ ਸੁਖਵਿੰਦਰ ਸਿੰਘ ਨੇ ਕਿਹਾ ਕਿ ਆਟੋ ਚਾਲਕ ਨੇ ਇੱਕਦਮ ਹੀ ਅੱਗੇ ਪਿੱਛੇ ਨਹੀਂ ਦੇਖਿਆ, ਯੂ ਟਰਨ ਰੋਡ ਦੇ ਉੱਪਰ ਹੀ ਲੈ ਲਿਆ। ਆਟੋ ਦੇ ਵਿੱਚ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਬੱਸ ਕਾਰ ਦੇ ਵਿੱਚ ਜਾ ਟਕਰਾਈ। ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਆਪਣੇ ਰਾਹ ਜਾ ਰਿਹਾ ਸੀ ਤਾਂ ਅਚਾਨਕ ਆਟੋ ਚਾਲਕ ਯੂ ਟਰਨ ਲੈ ਗਿਆ। ਇਸ ਮੌਕੇ ਤੇ ਨਾਭਾ ਪੁਲਿਸ ਦੇ ਅਧਿਕਾਰੀ ਚਮਕੌਰ ਸਿੰਘ ਨੇ ਕਿਹਾ ਕਿ ਸਾਨੂੰ ਵੀ ਇਤਲਾਹ ਮਿਲੀ ਸੀ ਕਿ ਬੱਸ, ਕਾਰ ਅਤੇ ਆਟੋ ਵਿਚਕਾਰ ਟੱਕਰ ਹੋ ਗਈ। ਅਸੀਂ ਮੌਕੇ ਤੇ ਪਹੁੰਚੇ, ਆਟੋ ਚਾਲਕ ਨੂੰ ਅਸੀਂ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਮੌਕੇ ਤੇ ਗਲਤੀ ਦੇਖਦਿਆਂ ਕਿਸ ਦੀ ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਗੇ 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 ਅੱਗੇ।
ਮੈਂ ਸ਼ਾਪ ਦੇ ਵਿੱਚ ਬੈਠਾ ਸੀਗਾ। ਮੇਰਾ ਨਾਂ ਕਮਲਜੀਤ ਆ। ਸੋ ਮੈਂ ਇੱਥੋਂ ਪਟਿਆਲੇ ਤੋਂ।
ਕੀ ਗੱਲਬਾਤ ਹੋਈ ਅੱਜ ਉਰੇ?
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਜਾਂ ਦੇਖੀ ਜਾਵੇ, ਇੱਥੇ ਆਟੋ ਵਾਲਾ ਸੀਗਾ, ਮੇਨ ਆ ਜਿਹੜੀ ਉਹਦੀ ਸੀ। ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ।
ਤੁਸੀਂ ਵਿੱਚ ਬੈਠੇ ਸੀ?
ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਓਕੇ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ।
ਅੱਛਾ,
ਸੁਖਵਿੰਦਰ ਸਿੰਘ।
ਕੀ ਗੱਲ ਹੋਈ ਹੈ ਸਰ?
ਸਰ, ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਕੋਈ ਅੱਗੇ ਨਹੀਂ ਦੇਖਿਆ, ਕੋਈ ਪਿੱਛੇ ਨਹੀਂ, ਉਹਨੇ ਯੂ ਟਰਨ ਮਾਰਤਾ ਜੀ ਰੋਡ ਦੇ ਉੱਤੇ। ਉਸ ਨੂੰ ਬਚਾਉਂਦੇ ਬਚਾਉਂਦੇ ਬੱਸ ਪਹਿਲਾਂ ਤਾਂ ਆਟੋ 'ਚ ਲੱਗੀ ਜੀ। ਆਟੋ ਬਿਲਕੁਲ ਸੇਫ ਆ, ਆਟੋ ਦੇ ਵਿੱਚ ਸਵਾਰੀਆਂ ਸੀ, ਉਹਨਾਂ ਨੂੰ ਬਚਾਉਣ ਦੇ ਕਾਰਨ ਮਤਲਬ ਕਾਰ ਖੜੀ ਸੀ, ਕਾਰ ਦੇ ਵਿੱਚ ਪਿੱਛੇ ਚੱਲ ਗਈ। ਜਾਨੀ ਨੁਕਸਾਨ ਕੋਈ, ਸੱਟ ਫੇਟ ਕੋਈ ਨਹੀਂ ਜੀ। ਤੇ ਹਾਂ, ਬੱਸ ਚਲਾਉਣੀ ਜੀ। ਮੈਂ ਬੱਸ ਡਰਾਈਵਰ ਆ, ਬਰਨਾਲਾ ਡਿਪੂ ਦੀ ਬੱਸ ਆ ਜੀ। ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮਤਲਬ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ, ਉਹਨੇ ਉਹਦੀ ਆ ਕੇ ਹੁਣ ਸਾਰੀ ਇਹ ਗੱਲ ਕਹੀ, ਕਹਿੰਦੇ ਵੀਰੇ ਤੇਰੀ ਕੋਈ ਗਲਤੀ ਨਹੀਂ, ਸਾਰੀ ਗਲਤੀ ਆਟੋ ਦੀ। ਹੁਣ ਬੱਸ ਵਾਲਾ ਹੈਗਾ, ਉਹਦੇ ਬਿਆਨ ਮਤਲਬ ਲੈ ਲਓ, ਉਹ ਵੀ ਕੋਈ ਦਿੱਕਤ ਨਹੀਂ।
ਸਾਨੂੰ ਇਤਲਾਹ ਮਿਲੀ ਸੀ ਕਿ ਬੱਸ ਤੇ ਇੱਕ ਨਾ ਟੈਂਪੂ ਦਾ ਜਾਂ ਗੱਡੀ ਦਾ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਆਏ ਆ, ਦੇਖਿਆ ਬੱਸ ਵੀ ਖੜੀ ਆ, ਟੈਂਪੂ ਅਸੀਂ ਭੇਜਤਾ ਥਾਣੇ ਤੇ ਗੱਡੀ ਖੜੀ ਆ। ਗੱਡੀ ਦਾ ਨੁਕਸਾਨ ਜ਼ਿਆਦਾ ਹੋਇਆ। ਦੇਖਦੇ ਆ ਕਿਹਦੀ ਗਲਤੀ ਹੈ, ਕੀ ਕਸੂਰ ਹੈ ਇਹਨਾਂ ਦਾ।
ਇਹ ਕਿਹਦੀ ਗਲਤੀ ਲੱਗਦੀ ਹੈ ਸਰ?
ਇਹ ਦੇਖਦੇ ਆ ਸਰ, ਇਕੱਠੇ ਕਰਦੇ ਆ ਤਿੰਨਾਂ ਨੂੰ।
ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ, ਤੇ ਇਹ ਕੌਣ ਜ਼ਿੰਮੇਵਾਰ ਲੱਗਦਾ ਹੈ?
ਹਾਂਜੀ। ਇਹ ਤਾਂ ਹੁਣ ਸਰ ਇਨਵੈਸਟੀਗੇਸ਼ਨ ਦੀ ਪਤਾ ਲੱਗੂ ਕਿਹਦਾ ਕਸੂਰ ਹੈ ਜੀ। ਹੁਣ ਇਕੱਠੇ ਕਰਦੇ ਆ ਤਿੰਨਾਂ ਨੂੰ, ਇਹਨਾਂ ਨੂੰ ਦੇਖਦੇ ਆ ਕਿਹਦਾ ਕਸੂਰ ਹੈ।
ਉਸ।